ਬੇਸਿਕ ਸਵਾਲ ਹੈ ਸਰ, ਬੇਸਿਕ ਸਵਾਲ ਹੈ। ਤੁਸੀਂ ਮੁਲਾਜ਼ਮ ਹੋ, ਮੁਲਾਜ਼ਮ ਹੋ ਕੇ ਸਰ ਤੁਹਾਨੂੰ ਜਵਾਬ ਨਹੀਂ ਆ ਰਿਹਾ।
ਜਨਵਰੀ ਮਨਾਉਂਦੇ ਆਪਾਂ।
ਨਹੀਂ ਸਰ, ਛੱਬੀ ਜਨਵਰੀ ਤੇ ਪੰਦਰਾਂ ਅਗਸਤ 'ਚ ਕੀ ਫਰਕ ਹੈ?
ਹਾਂ,
ਛੱਬੀ ਜਨਵਰੀ ਤੇ ਪੰਦਰਾਂ ਅਗਸਤ 'ਚ ਕੀ ਫਰਕ ਹੈ?
ਛੱਬੀ ਜਨਵਰੀ ਮਨਾਉਣੀ ਅਸੀਂ ਵੀ ਗਣਤੰਤਰ ਦਿਵਸ ਕਰਕੇ ਆਜ਼ਾਦ ਹੋਇਆ ਜੀ।
ਠੀਕ ਹੈ ਜੀ। ਸਰ, ਆਜ਼ਾਦ ਛੱਬੀ ਜਨਵਰੀ ਨੂੰ ਹੋਇਆ ਜੀ? ਆਪਣੇ ਛੱਬੀ ਜਨਵਰੀ ਆ ਰਿਹਾ ਆ ਤੇ ਆਪਾਂ ਜਾਣਦੇ ਆ ਕਿ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਛੱਬੀ ਜਨਵਰੀ ਬਾਰੇ ਕਿੰਨੇ ਨੌਲੇਜ ਆ। ਬੇਸਿਕ ਸਵਾਲ ਆਪਾਂ ਇਹਨਾਂ ਨੂੰ ਪੁੱਛਾਂਗੇ। ਸਾਡੇ ਨਾਲ ਮੌਜੂਦ ਨੇ ਏਐਸਆਈ ਸਾਹਿਬ। ਸਤਿ ਸ਼੍ਰੀ ਅਕਾਲ ਸਾਹਿਬ। ਸਰ, ਆਪਣਾ ਨਾਮ?
ਹਾਂਜੀ।
ਆਪਣਾ ਨਾਮ?
ਦੱਸੋ।
ਸਰ, ਆਪਣਾ ਨਾਮ?
ਹਾਂਜੀ।
ਆਪਣਾ ਨਾਮ ਦੱਸੋ ਸਰ।
ਇੰਚਾਰਜ ਸਾਹਿਬ ਆਪਣੇ ਖੜੇ ਨੇ।
ਨਹੀਂ ਸਰ, ਆਪਣਾ ਨਾਮ ਦੱਸ ਦਿਓ।
ਮੈਂ ਇੰਚਾਰਜ ਸਾਹਿਬ ਖੜੇ ਨੇ ਆਪਣੇ ਜੀ।
ਨਹੀਂ ਸਰ, ਆਪਾਂ ਬੇਸਿਕ ਸਵਾਲ ਪੁੱਛਣੇ ਆ ਜਿਹੜੇ ਆਪਣੇ ਜ- ਛੱਬੀ ਜਨਵਰੀ ਨੂੰ ਲੈ ਕੇ ਕੀ ਤਿਆਰੀ ਕੀਤੀ ਜਾ ਰਹੀ ਆ, ਆਪਾਂ ਉਹੀ ਸਵਾਲ ਪੁੱਛਣਾ ਆਇਆ।
ਜੇ ਇੰਚਾਰਜ ਸਾਹਿਬ ਨੂੰ ਪੁੱਛੋ ਜੀ ਆਪਣੇ।
ਇੰਚਾਰਜ ਸਾਹਿਬ ਨੂੰ ਪੁੱਛੀਏ?
ਹਾਂਜੀ ਹਾਂਜੀ।
ਚਲੋ ਪੁੱਛ ਲੈਂਦੇ ਹਾਂ। ਜਿਵੇਂ ਕਿ ਇਹ ਪੁਲਿਸ ਮੁਲਾਜ਼ਮ ਵੱਲੋਂ ਜੋ- ਕਿਹੜੇ ਅਫਸਰਾਂ ਸਰ?
ਸੀਨੀਅਰ ਅਫਸਰ ਹੀ।
ਨਹੀਂ, ਕਿਹੜੇ ਅਫਸਰਾਂ ਨੇ ਮਨਾ ਕੀਤਾ ਹੈ?
ਸਾਡੇ ਸਾਰੇ ਸੀਨੀਅਰ ਅਫਸਰ ਹੀ ਸਾਡੇ।
ਨਹੀਂ ਸਰ, ਕਿਹਨਾਂ ਨੇ? ਸੀਪੀ ਸਾਹਿਬ ਵੱਲੋਂ ਆਦੇਸ਼ ਹੈ ਤੁਹਾਡੇ ਵੱਲੋਂ? ਸੀਪੀ ਸਾਹਿਬ ਵੱਲੋਂ ਆਦੇਸ਼ ਹੈ, ਮਨਾ ਕੀਤਾ ਹੈ, ਦੱਸੋ। ਸੀਪੀ ਸਾਹਿਬ ਨੇ ਮਨਾ ਕੀਤਾ ਇੰਟਰਵਿਊ ਦੇਣ ਨੂੰ?
ਮਨਾ ਨਹੀਂ ਗੱਲ ਕਰਦੇ, ਸਾਡੇ ਸੀਨੀਅਰ ਅਫਸਰ।
ਮੈਂ ਸਰ ਇੰਨਾ ਪੁੱਛ ਨਹੀਂ ਨਹੀਂ ਮੈਂ ਸਰ ਇੰਨਾ ਜਾਣਨਾ ਚਾਹੁੰਦਾ ਹਾਂ, ਛੱਬੀ ਆ ਬੇਸਿਕ ਸਵਾਲ ਪੁੱਛਣਾ ਚਾਹੁੰਦਾ। ਨਹੀਂ ਨਹੀਂ ਸਰ।
ਮਤਲਬ ਇੱਕ ਚੌਂਕ ਦਾ।
ਮੈਂ ਸਰ ਉਹੀ ਗੱਲ, ਤੁਸੀਂ ਸਰ ਮੁਲਾਜ਼ਮ ਹੋ ਇੱਥੇ, ਮੁਲਾਜ਼ਮ ਮੌਜੂਦ ਮੁਲਾਜ਼ਮ ਮੌਜੂਦ ਨਾ ਸਰ ਤੁਸੀਂ ਇੱਥੇ।
ਚੌਂਕ ਦੀ ਗੱਲ।
ਅਸੀਂ ਸਰ ਛੱਬੀ ਜਨਵਰੀ ਬਾਰੇ ਇੰਨਾ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਨੂੰ ਨੌਲੇਜ ਕੀ ਆ, ਛੱਬੀ ਜਨਵਰੀ ਕਿਉਂ ਮਨਾਇਆ ਜਾਂਦਾ?
ਕਰਦਾ ਵੀ ਸੋਮਵਾਰ ਆਪਣੇ ਦੂਜੀ ਜਿਹੜੀ ਚੌਂਕ ਦੀ ਗੱਲ ਕਰੋ, ਠੀਕ?
ਮੈਂ ਉਹੀ ਪੁੱਛਣਾ ਚਾਹੁੰਦਾ ਸਰ, ਛੱਬੀ ਜਨਵਰੀ ਕਿਉਂ ਮਨਾਇਆ ਜਾਂਦਾ, ਇਹਨਾਂ ਦੱਸੋ ਤੁਸੀਂ।
ਉਹਨਾਂ ਭਾਜੀ, ਇੱਕ ਮਿੰਟ।
ਸਰ, ਜਵਾਬ ਤੇ ਦਿਓ, ਜਵਾਬ ਤੋਂ ਕਿਉਂ ਭੱਜ ਰਹੇ ਹੋ?
ਰੋਟੀ ਤਾਂ ਯਾਰ ਖਾ ਲਈਏ, ਸਵੇਰ ਤੇ ਭੁੱਖੇ।
ਮੈਂ ਰੋਟੀ ਖਾਣੇ ਸਰ, ਰੋਟੀ ਖਾਣ ਤੋਂ ਨਹੀਂ ਮਨਾ ਕੀਤਾ। ਮੈਨੂੰ ਦੱਸੋ ਤੁਸੀਂ ਜਵਾਬ ਦਿਓ, ਛੱਬੀ ਜਨਵਰੀ ਕਿਉਂ ਮਨਾਈ ਜਾਂਦੀ ਆ? ਸਰ ਦੇਖੋ, ਪੁਲਿਸ ਮੁਲਾਜ਼ਮ ਫੋਨ ਤੇ ਲੱਗੇ ਹੋਏ ਨੇ, ਜਵਾਬ ਨਹੀਂ ਦੇ ਰਹੇ। ਇਹ ਐਸਆਈ ਕੁਲਵੰਤ ਸਿੰਘ ਜੀ ਨੇ। ਸਰ ਸਰ ਇੰਨਾ ਤਾਂ ਦੱਸ ਦਿਓ ਤੁਸੀਂ।
ਰੋਟੀ ਖਾ ਕੇ ਉਹਨਾਂ ਫਿਰ ਮੈਂ ਦੱਸ ਦਿੰਦਾ।
ਅ, ਸਰ ਤੁਸੀਂ ਦੱਸੋ ਜੀ, ਛੱਬੀ ਜਨਵਰੀ ਕਿਉਂ ਮਨਾਈ ਜਾਂਦੀ? ਬੇਸਿਕ ਸਵਾਲ ਹੈ ਸਰ, ਬੇਸਿਕ ਸਵਾਲ ਹੈ। ਤੁਸੀਂ ਮੁਲਾਜ਼ਮ ਹੋ, ਮੁਲਾਜ਼ਮ ਹੋ ਕੇ ਸਰ ਤੁਹਾਨੂੰ ਜਵਾਬ ਨਹੀਂ ਆ ਰਿਹਾ। ਤੁਸੀਂ ਸਰ ਪੜ੍ਹ ਕੇ ਲੱਗੇ ਹੋ ਸਰ, ਹਨਾ? ਪੜ੍ਹ ਕੇ ਲੱਗੇ ਨਾ ਆਪਾਂ, ਬਿਨਾਂ ਪੜ੍ਹਾਈ ਤੇ ਥੋੜੀ ਲੱਗਦਾ ਸਰ ਕੋਈ। ਨਹੀਂ ਸਰ, ਜਵਾਬ ਨਹੀਂ ਦੇ ਸਕਦੇ, ਤੁਹਾਨੂੰ ਮਨਾ ਕੀਤਾ ਹੋਇਆ। ਦੱਸੋ ਤੁਸੀਂ।
ਜਾਂ ਪਿਆ ਦਿੰਦੇ ਆ ਜੀ।
ਦੱਸੋ ਸਰ। ਨਹੀਂ, ਛੱਬੀ ਜਨਵਰੀ ਕਿਉਂ ਮਨਾਈ ਜਾਂਦੀ? ਉਹੀ ਤਾਂ ਸਰ ਨੌਲੇਜ ਹੋਣੀ, ਛੱਬੀ ਜਨਵਰੀ ਕਿਉਂ ਮਨਾਈ ਜਾਂਦੀ ਹੈ? ਛੱਬੀ ਜਨਵਰੀ ਤੇ ਪੰਦਰਾਂ ਅਗਸਤ 'ਚ ਕਿੰਨਾ ਫਰਕ ਆ? ਹੈ ਨਹੀਂ ਸਰ, ਕੋਈ ਜਵਾਬ ਨਹੀਂ ਹੈਗਾ। ਲਾਈਵ ਚੱਲਣ ਡਿਆ ਸਰ। ਛੱਬੀ ਜਨਵਰੀ ਤੇ ਪੰਦਰਾਂ ਅਗਸਤ 'ਚ ਫਰਕ ਪਤਾ ਦੱਸੋ ਸਰ ਕੀ ਹੈ। ਅੱਛਾ ਚਲੋ ਇੰਨਾ ਦੱਸ ਦਿਓ ਤੁਸੀਂ, ਆਪਣੇ ਪੰਜ ਸ਼ਹੀਦਾਂ ਦਾ ਨਾਮ ਹੀ ਦੱਸ ਦਿਓ। ਕੋਈ ਜਵਾਬ ਨਹੀਂ ਸਰ। ਸਰ ਦੱਸੋ, ਕੋਈ ਜਵਾਬ ਨਹੀਂ।
ਇਹ ਸਾਡੇ ਨਾਲ ਮੌਜੂਦ ਨੇ ਮੰਗਲ ਸਿੰਘ ਜੀ, ਏਐਸਆਈ ਮੰਗਲ ਸਿੰਘ ਜੀ, ਟ੍ਰੈਫਿਕ ਪੁਲਿਸ ਵੱਲੋਂ, ਜਿਨ੍ਹਾਂ ਕੋਲੋਂ ਇੰਨਾ ਨਹੀਂ ਨੌਲੇਜ ਹੈ ਕਿ ਛੱਬੀ ਜਨਵਰੀ ਕਿਉਂ ਮਨਾਈ ਜਾ ਰਹੀ ਹੈ। ਠੀਕ ਹੈ, ਤੇ ਛੱਬੀ ਜਨਵਰੀ ਨੂੰ ਲੈ ਕੇ ਕੀ ਕੀ ਤਿਆਰੀ ਕੀਤੀ ਜਾ ਰਹੀ ਹੈ?
ਛੱਬੀ ਜਨਵਰੀ ਸੀਨੀਅਰ ਅਫਸਰ ਸਾਹਿਬ ਤੁਹਾਨੂੰ ਦੱਸਣਗੇ।
ਨਹੀਂ ਸਰ, ਤੁਹਾਨੂੰ ਕੋਈ ਆਦੇਸ਼ ਤੇ ਦਿੱਤੇ ਹੋਣੇ ਆ।
ਗੁਰੂ ਅਸੀਂ ਗੱਡੀਆਂ ਦੀ ਚੈਕਿੰਗ ਕਰਦੇ ਛੱਬੀ ਜਨਵਰੀ ਕਰਕੇ।
ਠੀਕ ਹੈ ਜੀ।
ਹਾਂ,
ਤੇ ਸਰ, ਛੱਬੀ ਜਨਵਰੀ ਤੇ ਪੰਦਰਾਂ ਅਗਸਤ 'ਚ ਕੀ ਫਰਕ ਹੈ?
ਛੱਬੀ ਜਨਵਰੀ ਅਸੀਂ ਮਨਾਉਂਦੇ ਹਾਂ ਵੀ ਗਣਤੰਤਰ ਦਿਵਸ ਕਰਕੇ।
ਠੀਕ ਹੈ ਜੀ। ਤੇ ਪੰਦਰਾਂ ਅਗਸਤ ਸਰ?
ਕਿ ਪੰਦਰਾਂ ਅਗਸਤ ਮਨਾਉਂਦੇ ਹਾਂ ਵੀ ਹੁਣ ਛੱਬੀ ਜਨਵਰੀ ਪੁੱਛਣਾ, ਛੱਬੀ ਜਨਵਰੀ ਮਨਾਉਂਦੇ ਆਪਾਂ।
ਨਹੀਂ ਸਰ, ਛੱਬੀ ਜਨਵਰੀ ਤੇ ਪੰਦਰਾਂ ਅਗਸਤ 'ਚ ਕੀ ਫਰਕ ਹੈ?
ਹਾਂ,
ਛੱਬੀ ਜਨਵਰੀ ਤੇ ਪੰਦਰਾਂ ਅਗਸਤ 'ਚ ਕੀ ਫਰਕ ਹੈ?
ਛੱਬੀ ਜਨਵਰੀ ਮਨਾਉਂਦੇ ਅਸੀਂ ਵੀ ਗਣਤੰਤਰ ਦਿਵਸ ਕਰਕੇ ਆਜ਼ਾਦ ਹੋਇਆ ਜੀ।
ਠੀਕ ਹੈ ਜੀ। ਸਰ, ਆਜ਼ਾਦ ਛੱਬੀ ਜਨਵਰੀ ਨੂੰ ਹੋਇਆ ਜੀ?
ਨਹੀਂ, ਪੰਦਰਾਂ ਅਗਸਤ।
ਠੀਕ ਹੈ ਜੀ। ਤੇ ਸ਼੍ਰੀਮਾਨ ਜੀ, ਆਪਣੇ ਤਿਰੰਗੇ 'ਚ ਕਿੰਨੇ ਰੰਗ ਆ?
ਤਿੰਨ।
ਤਿੰਨ। ਕਿਹੜੇ ਕਿਹੜੇ?
ਹੂੰ
ਕਿਹੜੇ ਕਿਹੜੇ?
ਵਾਈਟ
ਅੱਛਾ ਜੀ।
ਅਤੇ ਭਗਵਾਂ, ਹੂੰ ਹਰਾ।
ਚਲੋ ਪੰਜਾਬੀ 'ਚ ਦੱਸ ਦਿਓ, ਪੰਜਾਬੀ 'ਚ ਦੱਸ ਦਿਓ। ਅੱਛਾ ਜੀ। ਆ ਰਹੇ ਸਰ, ਬਾਹਰ ਆ ਰਹੇ ਆ। ਸਰ, ਆਪਣਾ ਨਾਮ?
ਉਹ ਭਾਜੀ, ਉੱਥੇ ਸੀਨੀਅਰ ਅਫਸਰ ਜਾਓ।
ਉਹ ਸਰ, ਨਾਮ ਤੇ ਦੱਸੋ। ਤੁਸੀਂ ਕਹਿ ਰਹੇ ਹੋ ਨਾ ਸ੍ਰੀ ਅਫਸਰ ਨੇ ਮਨਾ ਕੀਤਾ ਹੋਇਆ। ਹੁਣੇ ਤੁਸੀਂ ਗੱਡੀ 'ਚ ਬੈਠੇ ਤਾਂ ਡਿਊਟੀ ਤੇ ਹੋ ਤੁਸੀਂ।
ਭਾਜੀ, ਅਸੀਂ ਦੇ ਨਹੀਂ ਸਕਦੇ, ਅਸੀਂ ਦੇ ਨਹੀਂ ਸਕਦੇ ਇੰਟਰਵਿਊ।
ਮੈਂ ਕਿਹਾ ਸਰ, ਤੁਸੀਂ ਡਿਊਟੀ ਤੇ ਗੱਡੀ 'ਚ ਕਿੱਦਾਂ?
ਯਾਰ, ਬੰਦਾ ਮਾੜਾ ਮੋਟਾ, ਸਵੇਰ ਦੇ ਖੜੇ ਅਸੀਂ।
ਫੋਨ ਚਲਾਉਣਾ ਸਰ ਅਲਾਊਡ ਹੈ ਇੱਦਾਂ? ਫੋਨ ਚਲਾਉਣਾ, ਹੈੱਡਫੋਨ, ਫੋਨ ਤੁਸੀਂ ਫਿਲਮ ਦੇਖਣ ਦੇ ਸਰ ਪਿਆ ਕਵਰੇਜ ਪਈ ਸਾਡੇ ਕੋਲ।
ਹੈਂ, ਫੋਨ ਦੇਖਦਾ ਆ ਵੀ ਸਕਦਾ ਕਿ ਨਹੀਂ? ਕਿਉਂ ਫਿਲਮ ਦੇਖਣ ਆਇਆ?
ਹੁਣ ਤੁਸੀਂ ਸਰ ਕੈਮਰਾ ਆਨ ਕੀਤਾ, ਤੁਸੀਂ ਸਰ ਡਿਊਟੀ ਤੇ ਖੜੇ ਹੋ ਗਏ ਹੋ।
ਡਿਊਟੀ ਤੇ ਖੜੇ, ਅੱਗੇ ਕਿੱਥੇ ਗਏ?
ਬੈਠੇ ਸਰ ਗੱਡੀ ਤੇ ਤੁਸੀਂ ਆਰਾਮ ਨਾਲ। ਜੇ ਸਰ ਐਡਾ ਵੱਡਾ ਚੌਂਕ ਆ, ਕੁਝ ਹੋ ਜੇ ਸਰ, ਕੌਣ ਜ਼ਿੰਮੇਦਾਰ ਫਿਰ?
ਉਹ ਭਾਜੀ, ਤੁਸੀਂ ਆਪਣ ਸੀਨੀਅਰ ਅਫਸਰ ਨਾਲ ਗੱਲ ਕਰੋ ਜਾ ਕੇ, ਡਿਊਟੀ ਤੇ ਹੀ ਆਪਣੀ ਹੈ।
ਹਾਂਜੀ, ਡਿਊਟੀ ਸਰ ਫਿਰ ਛੋਟਾ ਸਰ ਸਵਾਲ, ਛੱਬੀ ਜਨਵਰੀ ਆ ਰਹੀ ਹੈ, ਛੱਬੀ ਜਨਵਰੀ ਲੈ ਕੇ ਕੀ ਕੀ ਤਿਆਰੀ ਕੀਤੀ ਜਾ ਰਹੀ ਹੈ? ਸਰ, ਅਸੀਂ ਇਹੀ ਸਵਾਲ ਪੁੱਛਣ ਆਏ।